ਦੋਸਤੋ, ਆਪਾਂ ਸਰਹੰਦ ਸ਼ੋਰੂਮ ਚੱਲੇ ਆ ਈਜੀ ਲਾਈਫ ਦੇ। ਤੁਸੀਂ ਦੇਖ ਰਹੇ ਹੋ ਸਾਹਮਣੇ ਅੱਗੇ ਬੱਸ ਸਟੈਂਡ ਹੈ, ਖੱਬੇ ਪਾਸੇ ਦਿੱਲੀ ਨੂੰ ਜਾ ਰਿਹਾ, ਸੱਜੇ ਲੁਧਿਆਣੇ। ਆਪਾਂ ਦਿੱਲੀ ਵਾਲੇ ਪਾਸੇ ਮੁੜਨਾ ਹੈ। ਇੱਥੇ ਤੁਸੀਂ ਦੇਖ ਰਹੇ ਹੋ ਖੱਬੇ ਮੁੜਨਾ ਹੈ। ਇਹ ਆਪਾਂ ਖੱਬੇ ਮੁੜ ਗਏ ਹਾਂ, ਅੱਗੇ ਈਜੀ ਲਾਈਫ ਸਟੋਰ 'ਚ ਪਹੁੰਚ ਜਾਂਗੇ। ਬਹੁਤ ਵੱਡੀ ਖਬਰ ਹੈ ਜਿਹੜੀ ਸਰਹੰਦ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਥੇ ਇਹਨਾਂ ਨੇ ਈਜੀ ਲਾਈਫ ਨੇ ਬੂਟਾਂ ਦਾ ਜਿਹੜਾ ਸਭ ਤੋਂ ਸਸਤਾ ਸ਼ੋਰੂਮ ਬਣਾ ਦਿੱਤਾ, ਪੰਜਾਬ ਦਾ ਸਸਤਾ ਤੋਂ ਸਸਤਾ ਬੂਟਾਂ ਦਾ ਸ਼ੋਰੂਮ ਬਣਾ ਦਿੱਤਾ। ਦੋਸਤੋ, ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਾਹਮਣੇ ਤੁਸੀਂ ਦੇਖੋ, ਈਜੀ ਲਾਈਫ ਸਟੋਰ ਦੇ ਵਿੱਚ ਅਸੀਂ ਪਹੁੰਚ ਗਏ ਹਾਂ। ਇਹ ਈਜੀ ਲਾਈਫ ਸਟੋਰ ਸਰਹੰਦ ਦਾ ਤੁਸੀਂ ਦੇਖੋ, ਇੱਥੇ ਆਪਾਂ ਪਹੁੰਚ ਚੁੱਕੇ ਹਾਂ। ਦੋਸਤੋ, ਅੱਜ ਫਿਰ ਅਸੀਂ ਸਰਹੰਦ ਦੇ ਵਿੱਚ ਖੜੇ ਹਾਂ ਈਜੀ ਲਾਈਫ ਸਟੋਰ ਦੇ ਵਿੱਚ, ਜਿੱਥੇ ਬਹੁਤ ਹੀ ਹੁੰਮ ਹੁਮਾ ਕੇ ਜਿਹੜੀ ਸੰਗਤ ਹੈ ਉਹ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ ਇੱਧਰ ਕਿੰਨੇ ਜਿਹੜੇ ਮੋਟਰਸਾਈਕਲ ਨੇ ਸੰਗਤ ਦੇ ਖੜੇ ਹੋਏ ਨੇ ਔਰ ਵੱਡੇ ਵੱਡੇ ਹਾਥੀਆਂ ਤੇ, ਗੱਡੀਆਂ ਤੇ, ਕਾਰਾਂ ਤੇ ਇੱਥੇ ਪਹੁੰਚੇ ਨੇ, ਕਿਉਂਕਿ ਇੱਥੇ ਬਹੁਤ ਵੱਡੇ ਫਾਇਦੇ ਹੁੰਦੇ ਨੇ। ਫ੍ਰੀ ਦੇ ਵਿੱਚ ਜਿਹੜੇ ਕੂਪਨ ਨੇ ਉਹ ਦਿੱਤੇ ਜਾਂਦੇ ਨੇ। ਨਾਲ ਹੀ ਜਿਹੜਾ ਅੱਜ ਕੈਸ਼ਬੈਕ ਕੱਢਿਆ ਗਿਆ, ਆਪਾਂ ਗੱਲ ਕਰਦੇ ਹਾਂ ਜਿਹੜੇ ਸਾਡੀ ਸੰਗਤ ਆ ਉਹ ਅੰਦਰੋਂ ਆ ਰਹੀ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਹਾਂ, ਹਾਂਜੀ ਹਾਂਜੀ ਸਰ, ਕਿਹੜਾ ਪਿੰਡ ਆ ਜੀ?
ਪਿੰਡ ਮੜੌਰ ਹੈ ਜੀ ਆਪਣਾ।
ਮੰਡੌਰ।
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਕਿਵੇਂ ਲੱਗਿਆ ਜੀ ਪ੍ਰੋਗਰਾਮ? ਬਹੁਤ ਵਧੀਆ ਲੱਗਿਆ। ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਕੁਝ ਸੁਣਨਾ ਚਾਹੁੰਦੇ ਨੇ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਤੁਹਾਡਾ ਕੰਮ ਦੇਖ ਕੇ ਬਹੁਤ ਵਧੀਆ ਲੱਗਿਆ ਜੀ ਸਾਨੂੰ।
ਜੀ, ਵੀ ਜਿਹੜੀ ਸੰਗਤ ਵੀਡੀਓ ਦੇਖ ਰਹੀ ਹੈ ਉਹਨਾਂ ਨੂੰ ਇੱਕ ਵਾਰੀ ਆ ਕੇ ਦੇਖਣਾ ਚਾਹੀਦਾ।
ਹਾਂਜੀ, ਦੇਖਣਾ ਚਾਹੀਦਾ। ਹਾਂਜੀ,
ਤੇ ਦੂਸਰੀ ਗੱਲ ਇਹ ਹੈ ਕਿ ਅੱਜ ਕੈਸ਼ਬੈਕ ਨਿਕਲਿਆ, ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਨਿਕਲਿਆ।
ਉਹਨਾਂ ਨੂੰ ਵੀ ਨਿਕਲਿਆ ਜੀ, ਉਹਨਾਂ ਨੂੰ ਗਿਆਰਾਂ ਹਜ਼ਾਰ ਨਿਕਲਿਆ ਜੀ।
ਕਿੰਨਾ ਨਿਕਲਿਆ ਜੀ?
ਹਾਂ, ਗਿਆਰਾਂ ਹਜ਼ਾਰ ਨਿਕਲਿਆ।
ਗਿਆਰਾਂ ਹਜ਼ਾਰ ਨਿਕਲਿਆ। ਹਾਂ ਬਿਲਕੁਲ। Thank you sir, thank you so much. ਦੋਸਤੋ, ਅੱਗੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਨਾਲ ਹੀ ਇਹ ਚਾਰ ਜਿਹੜੇ ਕੂਪਨ ਫ੍ਰੀ ਚ ਦੇ ਰਹੇ ਹਾਂ, ਜਿਹਦੇ ਵਿੱਚ ਸਕੂਟਰੀ ਦਾ, ਸੋਨੇ ਦੇ ਸਿੱਕੇ ਦਾ, ਮੋਟਰਸਾਈਕਲ ਦਾ, ਜਿਹੜਾ ਏਅਰ ਫਰਾਇਰ ਦਾ, ਜਿਹੜੇ ਚਾਰ ਕੂਪਨ ਨੇ ਉਹ ਫ੍ਰੀ ਦੇ ਵਿੱਚ ਦਿੱਤੇ ਜਾ ਰਹੇ ਨੇ। ਔਰ ਤੁਸੀਂ ਆਪਣਾ ਇੱਥੇ ਕੋਈ ਵੀ ਆ ਕੇ ਸਾਡਾ ਸਕੈਨ ਕਰੋ, ਇਹਦੇ ਵਿੱਚ ਜਿਹੜਾ ਇੱਕ ਸਪੈਸ਼ਲ ਗਿਫਟ ਦਾ ਜਿਹੜਾ ਕੂਪਨ ਹੈ ਉਹ ਫ੍ਰੀ ਦਿੱਤਾ ਜਾਂਦਾ ਹੈ। ਬਾਰਾਂ ਮਹੀਨਿਆਂ ਦੇ ਵਿੱਚ ਉਹ ਕੂਪਨ ਹੈ ਜਿਹੜਾ ਨਿਕਲਦੀ ਨਿਕਲਦਾ ਹੈ। ਔਰ ਇੱਧਰ ਵੀ ਤੁਸੀਂ ਕੋਈ ਵਾਸ਼ਿੰਗ ਮਸ਼ੀਨ, ਫਰਿੱਜ, ਕੂਲਰ ਲੈਣਾ ਤਾਂ ਕੂਲਰਾਂ ਦੇ ਉੱਤੇ ਵੀ ਬਹੁਤ ਜਿਹੜੀ ਭਾਰੀ ਸਕੀਮ ਹੈ। ਆਪਾਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰ, ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ ਕੀ ਕਹਿਣਾ ਚਾਹੋਗੇ?
ਬਸ ਬਹੁਤ ਵਧੀਆ ਜੀ।
ਕਿਵੇਂ ਲੱਗਿਆ ਪ੍ਰੋਗਰਾਮ ਤੁਹਾਨੂੰ? ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਹੋ ਗਏ ਜੀ, ਉਹ ਹੋਣੇ ਦਸ ਸਾਲ।
ਕਿੰਨੇ ਟਾਈਮ ਤੋਂ ਜੁੜੇ ਹੋਏ ਸਾਡੇ ਸ਼ੋਰੂਮ ਨਾਲ? ਦਸ ਸਾਲ ਹੋ ਗਏ।
ਹਾਂਜੀ, ਕੋਈ ਨਹੀਂ ਲਾਂਭਾ ਜੀ, ਐਨ ਖੁਸ਼।
ਕਦੇ ਕੋਈ ਲਾਂਭਾ? ਖੁਸ਼ ਹੋ? ਦਰਸ਼ਕੋ, ਤੁਸੀਂ ਵੀ ਪਹੁੰਚੋ ਸਾਡੇ ਸ਼ੋਰੂਮ 'ਚ ਇੱਕ ਵਾਰੀ। ਦੇਖੋ, ਸਾਰੇ ਜਿਹੜੇ ਗ੍ਰਾਹਕ ਨੇ ਉਹ ਖੁਸ਼ ਨੇਗੇ ਇਸ ਚੀਜ਼ ਤੋਂ। ਪ੍ਰੋਡਕਟ ਲੈ ਕੇ ਬੱਚੇ ਵੀ ਆਏ ਹੋਏ ਨੇ, ਬੱਚਿਆਂ ਨੂੰ ਉਰੇ ਚਾਕਲੇਟ ਦਿੱਤਾ ਜਾਂਦਾ ਹੈ। ਇਹ ਬੱਚਿਆਂ ਨੂੰ ਚਾਕਲੇਟ ਦਿੱਤਾ ਜਾਊਗਾ। ਇੱਧਰ ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਹੈ ਜਿਹੜਾ ਸ਼ੋਰੂਮ ਦੇ ਵਿੱਚ, ਹੁੰਮ ਹੁਮਾ ਕੇ ਜਿਹੜੀ ਸੰਗਤ ਪਹੁੰਚ ਰਹੀ ਹੈ, ਕਿਉਂਕਿ ਕੂਲਰਾਂ ਦੇ ਉੱਤੇ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਨੇ, ਤੁਹਾਡਾ ਪੁਰਾਣਾ ਕੂਲਰ ਵੀ ਜਿਹੜਾ ਕੱਟ ਲਿਆ ਜਾਂਦਾ ਹੈ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਰ, ਕੀ ਕਹਿਣਾ ਚਾਹੋਗੇ ਸਾਡੇ ਸ਼ੋਰੂਮ ਬਾਰੇ?
ਇਹ ਜੀ ਬਹੁਤ ਵਧੀਆ, ਅਸੀਂ ਕਹਿ ਸਕ ਕਹਿ ਸਕਦੇ ਹਾਂ, ਇਹਦੀ ਹੋਰ ਕਿੰਨੀ ਕੁ ਸਿਫਤ ਕਰ ਲਈਏ।
ਓਕੇ ਓਕੇ ਜੀ, thank you sir, thank you so much. Sir, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਇੱਧਰ ਵੀ ਨਜ਼ਰ ਮਰਵਾ ਦਿਓ। ਐਲ ਈ ਡੀ ਦੇ ਨਾਲ ਜਿਹੜਾ ਐਡਾ ਵੱਡਾ ਪੈਨਲ ਹੈ, ਉਹ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਪੰਜ ਰੁਪਈਆਂ ਦੇ ਵਿੱਚ। ਐਡਾ ਵੱਡਾ ਪੈਨਲ ਹੈ ਜਿਹੜਾ, ਉਹ ਪੰਜ ਰੁਪਈਆਂ ਦੇ ਵਿੱਚ ਦਿੱਤਾ ਜਾ ਰਿਹਾ। ਹਰਚੰਦ ਸਿੰਘ ਜੀ ਵੀ ਸਾਡੇ ਇੱਥੇ ਪਹੁੰਚੇ ਹੋਏ ਨੇ ਸ਼ੋਰੂਮ ਦੇ ਵਿੱਚ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਕਿੰਨੇ ਟਾਈਮ ਤੋਂ ਜੁੜੇ ਹੋਏ ਨੇ ਤੇ ਕੀ ਫਾਇਦਾ ਹੋ ਰਿਹਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਸਾਨੂੰ ਹੋ ਗਏ ਜੀ ਤਿੰਨ ਸਾਲ, ਚਾਰ ਸਾਲ ਜੀ।
ਚਾਰ ਸਾਲ ਹੋ ਗਏ। ਕਿਵੇਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਬਹੁਤ ਵਧੀਆ ਜੀ ਇਸ ਗੱਲ ਕੀ ਹਰ ਆਈਟਮ ਆਉਣ ਜੀ ਇੱਥੇ ਸ਼ੋਅਰੂਮ ਸ਼ੋਅਰੂਮ 'ਚ ਦੇਖੋ ਜੀ ਆ ਕੇ, ਹਰ ਆਈਟਮ ਮਿਲੇਗੀ।
ਇੱਕ ਵਾਰੀ ਆਉਣ, ਰਾਹ ਪਏ ਤੋਂ ਪਤਾ ਲੱਗਦਾ ਜਾਂ ਦੇਖੋ ਬਿਲਕੁਲ। ਔਰ ਕੈਸ਼ਬੈਕ ਵੀ ਨਿਕਲਦਾ। ਅੱਜ ਗਿਆਰਾਂ ਹਜ਼ਾਰ ਰੁਪਇਆ ਕੈਸ਼ਬੈਕ ਨਿਕਲਿਆ, ਜਿਹੜਾ ਸਾਡੇ ਤੋਂ ਪ੍ਰੋਡਕਟ ਲੈ ਕੇ ਜਾਂਦਾ, ਹਰ ਮਹੀਨੇ ਦੇ ਵਿੱਚ ਕੈਸ਼ਬੈਕ ਜਿਹੜਾ ਉਹ ਨਿਕਲਦਾ।
ਕੈਸ਼।
ਤੇ thank you sir, thank you so much. ਦੋਸਤੋ, ਸਰਹੰਦ ਸ਼ੋਰੂਮ ਤੋਂ ਬਾਅਦ ਅਸੀਂ ਪਹੁੰਚ ਗਏ ਮੋਰਿੰਡੇ ਸ਼ੋਰੂਮ ਦੇ ਵਿੱਚ। ਇਹ ਐਡਰੈਸ ਦਿਖਾਉਣਾ ਜ਼ਰੂਰੀ ਹੈ ਕਿਉਂਕਿ ਗ੍ਰਾਹਕ ਨੂੰ ਕਈ ਵਾਰ ਸਾਡਾ ਈਜੀ ਲਾਈਫ ਸਟੋਰ ਜੋ ਮੋਰਿੰਡੇ ਦੇ ਵਿੱਚ ਉਹ ਨਹੀਂ ਪਤਾ ਲੱਗਦਾ। ਤੁਸੀਂ ਸਾਹਮਣੇ ਦੇਖ ਰਹੇ ਹੋ, ਅਸੀਂ ਪਹੁੰਚ ਗਏ ਹਾਂ ਮੋਰਿੰਡੇ ਦੇ ਵਿੱਚ। ਸ੍ਰੀ ਚਮਕੌਰ ਸਾਹਿਬ ਨੂੰ ਸਿੱਧਾ ਰਸਤਾ ਜਾ ਰਿਹਾ ਹੈ, ਮੋਰਿੰਡੇ ਨੂੰ ਸੱਜੇ ਮੁੜ ਜਾਂਦਾ। ਹੁਣ ਆਪਾਂ ਲੁਧਿਆਣੇ ਵਾਲਾ ਇੱਥੋਂ ਦੇਖੋ ਬੋਰਡ, ਸਾਈਨ ਬੋਰਡ ਲੱਗਿਆ ਹੋਇਆ, ਲੁਧਿਆਣੇ ਨੂੰ ਇੱਥੋਂ ਮੁੜਨਾ ਖੱਬੇ ਪਾਸੇ। ਅੱਗੇ ਚੌਂਕ ਆ ਜਾਂਦਾ, ਪੂਰਾ ਮਸ਼ਹੂਰ ਚੌਂਕ ਹੈ ਮਹਾਰਾਣਾ ਪ੍ਰਤਾਪ ਸਿੰਘ ਚੌਂਕ। ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਮਹਾਰਾਣਾ ਪ੍ਰਤਾਪ ਸਿੰਘ ਚੌਂਕ ਤੋਂ ਲੁਧਿਆਣੇ ਖਮਾਣੋ ਨੂੰ ਇੱਕ ਰਸਤਾ ਮੁੜਦਾ, ਇੱਧਰ ਮੁੜ ਜਾਣਾ ਬਹੁਤ ਸੌਖਾ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ। ਸਾਹਮਣੇ ਤੁਸੀਂ ਜ਼ੂਮ ਕਰਕੇ ਦਿਖਾ ਦਿਓ ਇੱਕ ਵਾਰੀ, ਸ਼ੇਰਗਿੱਲ ਹਸਪਤਾਲ ਹੈ ਸੱਜੇ ਪਾਸੇ, ਜਦੋਂ ਮੋਰਿੰਡੇ ਤੋਂ ਲੁਧਿਆਣਾ ਖਮਾਣੋ ਨੂੰ ਜਾਂਦੇ ਆ। ਹੁਣ ਜਿਹੜਾ ਐਡਾ ਵੱਡਾ ਕੂਲਰ ਹੈ, ਤੁਸੀਂ ਦੇਖੋ, ਐਡਾ ਵੱਡਾ ਕੂਲਰ ਸਿਰਫ ਚਾਰ ਹਜ਼ਾਰ ਅੱਠ ਸੌ ਦਾ, ਸਾਰੀਆਂ ਸਕੀਮਾਂ ਦੇ ਕੇ ਕੱਟ ਕੇ ਤੁਹਾਨੂੰ ਆਫਰ ਦੇ ਵਿੱਚ ਸਿਰਫ ਚਾਰ ਹਜ਼ਾਰ ਅੱਠ ਸੌ ਦਾ ਕੂਲਰ ਮਿਲਣਾ। ਬਾਕੀ ਰੰਗ ਬਰੰਗਾ ਵੈਰਾਈਟੀ ਤੁਹਾਨੂੰ ਹਰੇਕ ਮਿਲ ਜੂਗੀ। ਇਹਦੇ ਹਲੇ ਟਾਇਰ ਲੱਗਣ ਵਾਲੇ ਨੇ, ਇਹ ਡਿਸਪਲੇ ਦੇ ਵਿੱਚ ਲੱਗੇ ਹੋਏ ਨੇ ਇੰਨੇ ਜ਼ਬਰਦਸਤ ਕੂਲਰ। ਏਸੀ ਦੇਖੋ ਤੁਸੀਂ, ਏਸੀ ਤੁਹਾਨੂੰ ਹਰ ਟਾਈਪ ਦਾ ਮਿਲ ਜੂਗਾ। ਏਸੀਆਂ ਦੇ ਉੱਤੇ ਵੀ ਜਿਹੜੀ ਸਕੀਮ ਆ ਉਹ ਲਾਗੂ ਹੈ। ਚਾਰ ਚਾਰ ਕੂਪਨ ਨੇ ਜਿਹੜੇ ਉਹ ਮਿਲ ਰਹੇ ਨੇ ਮੋਰਿੰਡਾ ਦੇ ਵਿੱਚ। ਮੋਰਿੰਡਾ ਵਾਸੀਆਂ ਲਈ ਬਹੁਤ ਵੱਡੀ ਖਬਰ ਹੈ, ਫਟਾਫਟ ਪਹੁੰਚੋ ਮੋਰਿੰਡੇ ਦੇ ਵਿੱਚ, ਸਵਰਾਜ ਟਰੈਕਟਰ ਏਜੰਸੀ ਦੇ ਸਾਹਮਣੇ, ਅਸ਼ੋਕਾ ਲੇਲੈਂਡ ਏਜੰਸੀ ਦੇ ਨਾਲ, ਜਿਹੜਾ ਰਾਣਾ ਪ੍ਰਤਾਪ ਸਿੰਘ ਚੌਂਕ ਤੋਂ ਖਮਾਣੋ ਲੁਧਿਆਣੇ ਨੂੰ ਰਸਤਾ ਜਾਂਦਾ ਦੋਸਤੋ। ਬਾਕੀ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਕਰਕੇ ਸ਼ੇਅਰ ਕਰ ਦਿਓ। ਜੋ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹ ਨੰਬਰਾਂ ਦੇ ਉੱਤੇ ਤੁਸੀਂ WhatsApp ਪਾ ਦਿਓ ਤਾਂ ਕਿ ਤੁਹਾਨੂੰ ਜਿਹੜਾ ਕੂਪਨ ਹੈ, ਸੋਨੇ ਦਾ ਸਿੱਕਾ ਕੱਢਣ ਜਾ ਰਹੇ ਹਾਂ, ਉਹ ਫ੍ਰੀ ਚ ਆ ਰਿਹਾ ਹੈ। ਤੁਹਾਨੂੰ ਜਦੋਂ ਕੱਢਾਂਗੇ, ਲਾਈਵ ਚਲਾਵਾਂਗੇ, ਤੁਹਾਨੂੰ ਮੈਸੇਜ ਆ ਜਾਊਗਾ WhatsApp ਤੇ। ਸਾਰੇ ਦੋਸਤ ਜੋ ਵੀਡੀਓ ਦੇਖ ਰਹੇ ਨੇ, ਸ਼ੇਅਰ ਕਰਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਹੁਣ ਸਰਹੰਦ ਮੋਰਿੰਡਾ ਤੋਂ ਬਾਅਦ ਅਸੀਂ ਭੀਖੀ ਸ਼ੋਰੂਮ ਦੇ ਵਿੱਚ ਪਹੁੰਚ ਗਏ ਹਾਂ। ਈਜੀ ਲਾਈਫ ਦੇ ਵਿੱਚ ਤੁਹਾਨੂੰ Ezylife Store Bhikhi ਦੇ ਵਿੱਚ ਲੈ ਕੇ ਚੱਲ ਰਹੇ ਹਾਂ ਤੇ ਅੱਗੇ ਇਹ ਰੋਡ ਮੁੜ ਰਿਹਾ। ਅੱਗੇ ਸਾਹਮਣੇ ਤੁਸੀਂ ਦੇਖੋ ਭੀਖੀ ਤੋਂ ਧਨੌਲੇ ਨੂੰ ਰੋਡ ਮੁੜ ਰਿਹਾ। ਸਾਹਮਣੇ ਧਨੌਲੇ ਵਾਲਾ ਬੋਰਡ, ਇਹ ਧਨੌਲੇ ਦਾ ਬੋਰਡ ਹੈ। ਇੱਥੋਂ ਜਦੋਂ ਆਪਾਂ ਸੱਜੇ ਮੁੜਾਂਗੇ ਧਨੌਲੇ ਨੂੰ, ਇਹ ਆਪਣਾ ਸਟੋਰ ਹੈ ਇੱਧਰ ਧਨੌਲਾ ਰੋਡ ਦੇ ਉੱਤੇ। ਇਹ ਭੀਖੀ ਦਾ ਜਿਹੜਾ ਬਾਜ਼ਾਰ ਆ ਗਿਆ, ਧਨੌਲੇ ਨੂੰ ਇਹ ਰੋਡ ਮੁੜ ਗਿਆ। ਹਾਂਜੀ ਦੋਸਤੋ, ਪਹੁੰਚ ਗਏ ਹਾਂ ਭੀਖੀ ਸਟੋਰ ਦੇ ਵਿੱਚ। ਅੱਜ ਤੁਹਾਨੂੰ ਜਿਹੜੀਆਂ ਉਰੇ ਸਕੀਮਾਂ ਨੇ ਉਹ ਵੀ ਸਾਰੀਆਂ ਦਿਖਾ ਦਈਏ। ਪਹਿਲਾਂ ਐਡਰੈਸ ਦਿਖਾ ਦਈਏ, ਇੱਧਰ ਨਜ਼ਰ ਮਰਵਾ ਦਿਓ। ਇਹ ਭੀਖੀ ਤੋਂ ਆ ਰਿਹਾ ਰੋਡ, ਇੱਧਰ ਖੱਬੇ ਪਾਸੇ ਤੁਸੀਂ ਦੇਖ ਰਹੇ ਹੋ ਜਾ ਰਿਹਾ ਹੈ ਧਨੌਲਾ ਬਰਨਾਲਾ। ਨਾਲ ਹੀ ਸਾਹਮਣੇ ਕਿਡਜ਼ ਇੰਟਰਨੈਸ਼ਨਲ ਸਕੂਲ ਹੈ ਸਾਡਾ Ezylife Store ਦੇ ਕੋਲੇ। ਹੁਣ ਆਪਾਂ Ezylife Store ਦੇ ਅੰਦਰ ਚੱਲੇ ਹਾਂ ਕਿ ਸਾਨੂੰ ਕਿਹੜੀਆਂ ਕਿਹੜੀਆਂ ਆਫਰਾਂ ਨੇਗੀਆਂ ਉੱਥੇ, ਹਰ ਚੀਜ਼ ਹੈ ਜਿਹੜੀ ਤੁਹਾਨੂੰ ਮਿਲਣ ਜਾ ਰਹੀ ਹੈ। ਸਟਾਰਟਿੰਗ ਕਰ ਲਓ ਤੁਸੀਂ ਵਾਸ਼ਿੰਗ ਮਸ਼ੀਨਾਂ ਤੋਂ ਕਿ ਵਾਸ਼ਿੰਗ ਮਸ਼ੀਨ ਜਿਹੜੀ ਹੈਗੀ ਸਾਢੇ ਸੱਤ ਕਿਲੋ ਖਤਾਨ ਦੀ ਸਕੀਮ ਆਫਰ ਦੇ ਵਿੱਚ ਸਿਰਫ ਛੇ ਹਜ਼ਾਰ ਨੌ ਸੌ ਦੀ ਰਹਿ ਜਾਂਦੀ ਹੈ। ਕੋਈ ਵੀ ਵਾਸ਼ਿੰਗ ਮਸ਼ੀਨ ਲੈ ਜਾਓ, ਕੋਈ ਵੀ ਪੁਰਾਣੀ ਟੁੱਟੀ ਭੱਜੀ ਗਲੀ ਸੜੀ ਚੱਕ ਲਿਆਓ, ਵਿੱਚ ਕਟਵਾ ਕੇ ਲੈ ਜਾਓ। ਇਸੇ ਤਰ੍ਹਾਂ ਜਿਹੜੇ ਫਰਿੱਜ ਨੇ, ਤੁਸੀਂ ਫਰਿੱਜ ਪੁਰਾਣਾ ਚੱਕ ਲਿਆਓ, ਤੁਹਾਡਾ ਕੱਟਿਆ ਜਾਊਗਾ। ਆਪਾਂ ਕਾਊਂਟਰ ਤੇ ਪਹੁੰਚ ਗਏ ਹਾਂ। ਇੱਥੇ ਸਾਡੇ ਜਿਹੜੇ Ezylife Store Bhikhi ਦੇ ਮਾਲਕ ਨੇਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਕੀ ਬਾਈ ਜੀ ਕੋਈ ਸਮਾਨ ਲੈਣ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਚੱਲ ਰਿਹਾ ਤੁਹਾਡਾ ਸਟੋਰ?
ਬਹੁਤ ਵਧੀਆ ਚੱਲ ਰਿਹਾ ਜੀ।
ਜੋ ਮੋਰਿੰਡਾ, ਭਵਾਨੀਗੜ੍ਹ, ਸਰਹੰਦ ਦੇ ਵਿੱਚ ਆਫਰਾਂ ਨੇ, ਸੇਮ ਹੀ ਆਫਰਾਂ ਨੇ ਇੱਥੇ ਔਰ ਨਾਲ ਕੂਪਨ ਦੇ ਰਹੇ ਹੋ?
ਬਿਲਕੁਲ ਜੀ, ਸੇਮ ਆਫਰਾਂ ਨੇ ਜੀ। ਹਾਂਜੀ, ਬਿਲਕੁਲ ਕੂਪਨ ਦੇ ਰਹੇ ਜੀ ਨਾਲ।
ਹਾਂਜੀ ਦੋਸਤੋ, ਜਿਹੜਾ ਹੁਣ ਤੁਹਾਨੂੰ ਪਤਾ ਦੱਸਿਆ ਸੀਗਾ ਸੀ ਕਿ ਸੋਨੇ ਦਾ ਸਿੱਕਾ ਕੱਢਿਆ ਜਾ ਰਿਹਾ ਔਰ ਕੂਪਨ ਮਿਲ ਰਹੇ ਨੇ ਫ੍ਰੀ ਨਾਲ। ਕੋਈ ਵੀ ਪ੍ਰੋਡਕਟ ਲਓ, ਘੱਟੋ ਘੱਟ ਛੋਟਾ ਲਓ ਚਾਹੇ ਵੱਡਾ ਲਓ, ਹਜ਼ਾਰ ਰੁਪਏ ਦੇ ਵਿੱਚ ਸੋਨੇ ਦਾ ਸਿੱਕਾ ਪਹਿਲਾਂ ਕੱਢਿਆ ਜਾ ਰਿਹਾ, ਦੂਸਰੀ ਕੱਢੀ ਜਾ ਰਹੀ ਹੈ ਸਕੂਟਰੀ, ਤੀਸਰਾ ਕੱਢਿਆ ਜਾ ਰਿਹਾ ਏਅਰ ਫਰਾਇਰ, ਚੌਥਾ ਕੱਢਿਆ ਜਾ ਰਿਹਾ ਮੋਟਰਸਾਈਕਲ। ਚਾਰ ਚਾਰ ਕੂਪਨ ਇੱਕ ਪ੍ਰੋਡਕਟ ਦੇ ਨਾਲ ਮਿਲ ਰਹੇ ਨੇ ਬਾਈ। ਹਾਂਜੀ ਦੋਸਤੋ, ਹੁਣ ਅਸੀਂ ਭੀਖੀ ਤੋਂ ਭਵਾਨੀਗੜ੍ਹ ਵਾਲੇ ਸ਼ੋਰੂਮ ਦੇ ਵਿੱਚ ਪਹੁੰਚ ਗਏ ਹਾਂ। ਸੁਨਾਮ ਤੋਂ ਦੇਖੋ ਤੁਸੀਂ ਸਾਹਮਣੇ ਬੋਰਡ ਲੱਗਿਆ ਹੋਇਆ ਪਟਿਆਲਾ ਭਵਾਨੀਗੜ੍ਹ। ਅਸੀਂ ਭਵਾਨੀਗੜ੍ਹ ਪਹੁੰਚ ਗਏ ਹਾਂ, ਭੀਖੀ ਤੋਂ ਆਏ ਹਾਂ। ਤੁਹਾਨੂੰ ਭਵਾਨੀਗੜ੍ਹ ਵਾਲੇ ਸ਼ੋਰੂਮ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਉੱਥੇ ਕਿਹੜੀਆਂ-ਕਿਹੜੀਆਂ ਆਫਰਾਂ ਨੇਗੀਆਂ ਚੱਲ ਰਹੀਆਂ। ਜੋ ਸਰਹੰਦ, ਮੋਰਿੰਡਾ, ਭੀਖੀ ਤੋਂ ਬਾਅਦ ਭਵਾਨੀਗੜ੍ਹ ਦੇ ਵਿੱਚ ਅਸੀਂ ਐਂਟਰੀ ਮਾਰ ਦਿੱਤੀ ਹੈ। ਇਹ ਸਾਰਾ ਤੁਸੀਂ ਐਡਰੈਸ ਦੇਖੋ ਤਾਂ ਕਿ ਸੌਖਾ ਰਹੇ ਲੱਭਣਾ। ਦੋਸਤੋ, ਉਰੋਂ ਅਸੀਂ ਹੁਣ ਸੰਗਰੂਰ ਸੁਨਾਮ ਵੱਲੋਂ ਆ ਰਹੇ ਹਾਂ, ਇਹ ਮੁੜ ਗਏ ਹਾਂ। ਜੋ ਪਟਿਆਲੇ ਤੋਂ ਸਾਹਮਣੇ ਦੇਖ ਰਹੇ ਹੋ ਰੋਡ ਆ ਰਿਹਾ, ਦੁਬਾਰਾ ਵਾਪਸ ਸੰਗਰੂਰ ਵਾਲੇ ਪਾਸੇ ਨੂੰ ਮੁੜ ਗਏ ਹਾਂ। ਪਟਿਆਲੇ ਤੋਂ ਵਾਪਸੀ ਮੁੜ ਗਏ ਹਾਂ ਸੰਗਰੂਰ ਵਾਲੇ ਪਾਸੇ। ਇਹ ਐਡਰੈਸ ਲੱਭਣਾ Ezylife Store ਦਾ ਭਵਾਨੀਗੜ੍ਹ ਦੇ ਵਿੱਚ ਬਹੁਤ ਸੌਖਾ ਹੋ ਜਾਊਗਾ।
ਸੰਗਰੂਰ ਵੱਲ ਨੂੰ ਜਾਈਏ, ਇਹ ਨਾਲ ਹੀ ਦੀਪਕ ਹਸਪੀਟਲ ਦੇ ਮੁੜ ਗਿਆ ਰਸਤਾ ਰਾਮਪੁਰਾ ਪਿੰਡ ਨੂੰ, ਰਾਮਪੁਰਾ। ਇਹ ਜਦੋਂ ਅਸੀਂ ਰਾਮਪੁਰੇ ਵਾਲੇ ਰੋਡ ਦੇ ਉੱਤੇ ਮੁੜੇ ਤਾਂ ਸਾਹਮਣੇ ਬਿਲਕੁਲ ਤੁਸੀਂ ਈਜੀ ਲਾਈਫ ਸਟੋਰ ਸਾਹਮਣੇ ਨਜ਼ਰ ਆ ਰਿਹਾ। ਦੇਖੋ, ਉਹ ਜ਼ੂਮ ਕਰਕੇ ਦਿਖਾ ਦਿਓ ਜੀ ਇੱਕ ਵਾਰੀ। ਪੰਜਾਬ ਦਾ ਸਭ ਤੋਂ ਸਸਤਾ ਸਟੋਰ ਹੁਣ ਭਵਾਨੀਗੜ੍ਹ ਵਿੱਚ ਈਜੀ ਲਾਈਫ ਸਟੋਰ। ਹਾਂਜੀ ਦੋਸਤੋ, ਭਵਾਨੀਗੜ੍ਹ ਈਜੀ ਲਾਈਫ ਸਟੋਰ ਦੇ ਵਿੱਚ ਪਹੁੰਚ ਗਏ ਸੀਗੇ। ਮੋਰਿੰਡਾ, ਭੀਖੀ, ਸਰਹੰਦ ਤੋਂ ਬਾਅਦ ਹੁਣ ਭਵਾਨੀਗੜ੍ਹ ਸਟੋਰ ਦੇ ਵਿੱਚ ਆ। ਤੁਸੀਂ ਦੇਖਿਓ ਕਿ ਰੇਹੜੀਆਂ ਕਿਵੇਂ ਕੂਲਰ ਪੁਰਾਣੇ ਆ ਰਹੇ ਨੇ, ਨਵੇਂ ਲੈ ਕੇ ਜਾ ਰਹੇ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਜੀ ਤੁਹਾਨੂੰ ਉਰੇ ਜਿਹੜੇ ਗਾਹਕਾਂ ਦਾ ਹਜੂਮ ਹੈ ਪੂਰਾ ਈਜੀ ਲਾਈਫ ਸਟੋਰ ਦੇ ਵਿੱਚ, ਲੋਕ ਪੁਰਾਣੀਆਂ ਚੀਜ਼ਾਂ ਲੈ ਕੇ ਆ ਰਹੇ ਨੇ, ਨਵੀਆਂ ਲੈ ਕੇ ਜਾ ਰਹੇ ਨੇ?
ਬਹੁਤ ਲੈ ਕੇ ਜਾ ਰਹੇ, ਪੁਰਾਣੀਆਂ ਦੇ ਕੇ ਜਾਂਦੇ ਜੀ, ਬਹੁਤ ਵਧੀਆ ਰੁਜ਼ਗਾਰ।
ਤੁਹਾਨੂੰ ਬਹੁਤ ਵਧੀਆ ਰੁਜ਼ਗਾਰ ਮਿਲਿਆ ਹੋਇਆ, ਗੇੜੇ ਤੇ ਗੇੜਾ ਲੱਗ ਰਿਹਾ?
ਹਾਂ, ਬਹੁਤ ਵਧੀਆ ਮਿਲਿਆ ਜੀ, ਪੂਰਾ ਮਿਲ ਰਿਹਾ ਜੀ ਨਾ।
ਕਿਉਂਕਿ ਦੋਸਤੋ ਲੋਕਾਂ ਦਾ ਜਿਹੜਾ ਫਾਇਦਾ ਹੈ ਬਹੁਤ ਵੱਡਾ, ਭਵਾਨੀਗੜ੍ਹ ਵਾਸੀਆਂ ਲਈ ਬਹੁਤ ਵੱਡੀ ਖਬਰ ਹੈ ਕਿ ਇਹੋ ਜਿਹੇ ਪੁਰਾਣੇ ਟੁੱਟੇ ਭੱਜੇ ਕੂਲਰ ਲਿਆਓ ਤੇ ਨਵੇਂ ਲੈ ਜਾਓ। ਨਾਲ ਕੋਈ ਵੀ ਚੀਜ਼ ਹੈ, ਤੁਸੀਂ ਦੇਖ ਰਹੇ ਹੋ ਫਰਾਟਾ ਪੱਖਾ ਵੀ ਹਜ਼ਾਰ ਰੁਪਏ ਦੇ ਵਿੱਚ ਕੱਟਿਆ ਜਾਂਦਾ, ਛੋਟੇ ਤੋਂ ਛੋਟਾ ਕੂਲਰ ਵੀ ਕੱਟਿਆ ਜਾਂਦਾ ਔਰ ਬੈਟਰਾ ਜਿਹੜਾ ਇਨਵਰਟਰ ਆ ਉਹ ਵੀ ਕੱਟਿਆ ਜਾਂਦਾ। ਅੰਦਰ ਜਿਹੜੇ ਦਰਸ਼ਕ ਗ੍ਰਾਹਕ ਆਏ ਹੋਏ ਨੇ ਉਹਨਾਂ ਨੂੰ ਕੀ ਫਾਇਦਾ ਹੋ ਰਿਹਾ, ਉਹ ਲੈ ਕੇ ਜਾ ਰਹੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਆਪਾਂ ਹੁਣ ਤੁਹਾਨੂੰ ਮਿਲਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਨਾਮ ਜੀ ਅਸ਼ੋਕ ਕੁਮਾਰ ਜੀ, ਭਵਾਨੀਗੜ੍ਹ ਜੀ।
ਅਸ਼ੋਕ ਕੁਮਾਰ ਜੀ, ਪਿੰਡ ਜੀ ਭਵਾਨੀਗੜ੍ਹ। ਤੁਸੀਂ ਇਹ ਪੁਰਾਣਾ ਮੈਂ ਦੇਖ ਰਿਹਾ ਰੇਹੜੀ 'ਚ ਜਿਹੜਾ ਕੂਲਰ ਲੈ ਕੇ ਆਏ ਹੋ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਸਟੋਰ ਬਾਰੇ?
ਹਾਂਜੀ ਸਰ। ਇਹ ਸਾਨੂੰ ਫੋਨ 'ਤੇ ਐਡ ਆਈ ਸੀ ਜੀ।
ਫੋਨ ਤੇ ਐਡ ਆਈ ਸੀਗੀ।
ਹਾਂਜੀ ਜੀ।
ਬਾਕੀ ਸਟੋਰ ਦੇ ਵਿੱਚ ਤੁਸੀਂ ਦੇਖ ਕੇ ਸਾਰਾ ਕੁਝ, ਕੁਆਲਿਟੀ ਕਿਵੇਂ ਲੱਗੀ, ਦੂਸਰਾ ਰੇਟ ਕਿਵੇਂ ਲੱਗਿਆ?
ਕੁਆਲਿਟੀ ਬਹੁਤ ਵਧੀਆ ਲੱਗੀ ਆਪਾਂ ਨੂੰ ਜੀ। ਰੇਟ ਬਿਲਕੁਲ ਸਹੀ ਹੈ ਜੀ ਇਹਨਾਂ ਦਾ।
ਰੇਟ ਬਿਲਕੁਲ।
ਹਾਂਜੀ ਸਰ।
ਤੀਸਰਾ ਤੁਹਾਨੂੰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਮੋਟਰਸਾਈਕਲ ਦਾ ਕੂਪਨ ਹੈਗਾ ਨਾਲ ਗਿਫਟ ਬਾਰਾਂ ਮਹੀਨਿਆਂ 'ਚ ਤੁਹਾਨੂੰ ਨਿਕਲਣੀ ਨਿਕਲਣਾ ਗਰੰਟੀ ਨਾਲ।
ਹਾਂਜੀ।
ਇਹ ਪਹਿਲਾ ਇੱਕ ਸਟੋਰ ਹੈ ਈਜੀ ਲਾਈਫ ਸਟੋਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਗਰੰਟੀ ਨਾਲ ਇਨਾਮ ਨਿਕਲਦੀ ਨਿਕਲਦਾ, ਖਾਲੀ ਨਹੀਂ ਜਾਂਦਾ।
ਠੀਕ ਹੈ ਸਰ। ਨਾ ਠੀਕ ਹੈ ਸਰ।
ਬਾਕੀ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ
ਮੈਂ ਤਾਂ ਸਰ ਕਹਿੰਦਾ ਵੀ ਉਰੇ ਜ਼ਰੂਰ ਆਓ, ਇੱਕ ਵਾਰੀ ਚੀਜ਼ ਦੇਖ ਕੇ ਜਾਓ ਔਰ ਹਰ ਇੱਕ ਚੀਜ਼ ਕੁਆਲਿਟੀ ਦੀ ਮਿਲਦੀ।
ਜੀ? Thank you sir, thank you. ਸਾਡੇ ਜਿਹੜੇ ਭਵਾਨੀਗੜ੍ਹ ਈਜੀ ਲਾਈਫ ਸਟੋਰ ਦੇ ਮਾਲਕ ਨੇ, ਅੱਜ ਬੜੀ ਦੀ ਖੁਸ਼ੀ ਦੀ ਗੱਲ ਹੈ ਦਰਸ਼ਕੋ, ਸਾਡੇ ਜਿਹੜੇ ਛੋਟੇ ਮਾਲਕ ਨੇ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਮਾਲਕ ਸਾਹਿਬ, ਕੀ ਕਹਿਣਾ ਚਾਹੋਗੇ? ਹਾਂਜੀ ਹਾਂਜੀ, ਵੱਡੇ ਮਾਲਕਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੇ ਵੀ ਇੱਥੇ ਜਿਹੜੀਆਂ ਆਫਰਾਂ ਨੇ ਜਿਵੇਂ ਸਰਹੰਦ, ਮੋਰਿੰਡਾ, ਭੀਖੀ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹੀ ਆਫਰਾਂ ਇੱਥੇ ਲੱਗੀਆਂ ਹੋਈਆਂ ਨੇ। ਜੀ ਸਰ, ਜਿਹੜੀਆਂ ਬਾਕੀ ਜਗ੍ਹਾ ਦੇ ਉੱਤੇ ਆਫਰਾਂ ਨੇ ਉਹੀ ਇੱਥੇ ਆਫਰਾਂ ਲੱਗੀਆਂ ਨੇ?
ਹਾਂਜੀ ਸਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸੇਮ ਨੇ ਜੀ ਸਭ।
ਸੇਮ ਨੇ, ਕਿਉਂਕਿ ਕੰਪਨੀ ਦਾ ਇੱਕੋ ਹੀ ਸਿਸਟਮ ਹੈ, ਉਸ ਸਿਸਟਮ ਨਾਲ ਤੁਸੀਂ ਚੱਲ ਰਹੇ ਹੋ।
ਹਾਂਜੀ। ਹਾਂਜੀ।
ਜਦੋਂ ਤੁਸੀਂ ਸਟਾਰਟ ਕੀਤਾ ਸੀਗਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ, ਉਦੋਂ ਕਿੰਨੀ ਗਰੋਥ ਹੋ ਰਹੀ ਹੈ ਜ਼ਿਆਦਾ?
ਗਰੋਥ ਚਾਰ ਚਾਰ ਤੋਂ ਪੰਜ ਗੁਣਾ ਗਰੋਥ ਆ ਜੀ।
ਚਾਰ ਪੰਜ ਗੁਣਾ ਜ਼ਿਆਦਾ।
ਹਾਂਜੀ।
ਇਸ ਕਰਕੇ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਇੱਕ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਕ ਸਾਡੇ ਛੋਟੇ ਮਾਲਕ ਦੇ ਨਾਂ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਡੇ ਆਉਣ ਵਾਲੇ ਖੇਤੀਬਾੜੀ ਐਗਰੀਕਲਚਰ ਜਿਹੜੇ ਲੋਕ ਨੇ ਵਿਚਾਰੇ ਉਹ ਸਟੋਰ ਖੋਲ੍ਹਣ, ਇਹ ਬੱਚੇ ਬਾਹਰ ਨਾ ਜਾਣ, ਇੱਥੇ ਹੀ ਇਹਨਾਂ ਨੂੰ ਆਪਣਾ ਕਾਰੋਬਾਰ ਮਿਲੇ। ਛੋਟੇ ਹੁੰਦੇ ਹੀ ਆਪਣੇ ਕਾਰੋਬਾਰ 'ਚ ਪੈ ਗਏ ਨੇ। ਤੁਸੀਂ ਦਰਸ਼ਕੋ ਦੇਖੋ, ਅਸੀਂ ਹੁਣ ਤੁਹਾਨੂੰ ਉੱਪਰ ਜਿਹੜੇ ਕੂਲਰ ਨੇ ਉਹ ਇੱਕ ਵਾਰੀ ਜ਼ਰੂਰ ਨਜ਼ਰ ਮਰਵਾ ਦਿੰਦੇ ਹਾਂ, ਇੱਕ ਵਾਰੀ ਉਧਰ ਵੀ ਨਜ਼ਰ ਮਰਾ ਦਿਓ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਅਸੀਂ
ਤੁਹਾਨੂੰ ਕੂਲਰ, ਜੋ ਗਰਮੀਆਂ ਦਾ ਮੌਸਮ ਹੈ, ਉਹ ਕੂਲਰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖੋ, ਪਹਿਲੀ ਵਾਰ ਭਵਾਨੀਗੜ੍ਹ, ਮੋਰਿੰਡਾ, ਸਰਹੰਦ, ਭੀਖੀ ਦੇ ਵਿੱਚ ਇੰਨੀ ਜ਼ਬਰਦਸਤ ਈਜੀ ਲਾਈਫ ਸਟੋਰਾਂ ਦੇ ਵਿੱਚ ਡਿਸਪਲੇ ਹੈਗੀ। ਮੇਰਾ ਖਿਆਲ ਹੈ ਪੂਰੇ ਇੰਡੀਆ ਦੇ ਵਿੱਚ ਇੰਨੇ ਕੂਲਰ ਤੁਸੀਂ ਡਿਸਪਲੇ ਦੇ ਵਿੱਚ ਨਹੀਂ ਦੇਖੇ ਹੋਣੇ। ਤੁਸੀਂ ਨਜ਼ਰ ਮਾਰੋ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ, ਪੱਚੀ ਗਿਆਰਾਂ, ਪੈਂਤੀ ਗਿਆਰਾਂ, ਉਨਾਹਠ ਗਿਆਰਾਂ, ਨੜਿਨਵੇਂ ਗਿਆਰਾਂ, ਇਹ ਸਾਰੇ ਕੂਲਰ ਤੁਹਾਨੂੰ ਮਿਲ ਜਾਣਗੇ। ਜੌਂਡੀਅਰ ਵਰਗੇ ਗਰਦਾ ਗਵਾਰ ਕਰਦੇ ਤੁਰੇ ਜਾਂਦੇ ਨੇ। ਜਿਹੜੇ ਘਰ 'ਚ ਕੂਲਰ ਚੱਲ ਗਿਆ, ਉਦੋਂ ਬਾਅਦ ਉਸ ਘਰ ਦੇ ਵਿੱਚ ਏਸੀ ਦੀ ਲੋੜ ਨਹੀਂ ਰਹਿੰਦੀ।
ਨਾਲ ਨਾਲ
ਇੱਥੇ ਖੜ ਕੇ ਤੁਸੀਂ ਦਿਖਾ ਦਿਓ, ਇਹ ਸਾਰੀਆਂ ਕੋਈ ਪੱਤੀ ਨਹੀਂ ਹੱਲ ਰਹੀ, ਤੁਸੀਂ ਦੇਖ ਰਹੇ ਹੋ ਸਾਰੀਆਂ ਬੰਦ ਪਈਆਂ ਨੇ। ਮੈਂ ਉਧਰ ਜੱਗੀ ਨੂੰ ਕਹੂੰਗਾ, ਜੱਗੀ ਚਲਾਈ ਕਰਾ ਕੂਲਰ। ਉਹ ਚੱਲ ਪਿਆ ਕੂਲਰ ਦੋਸਤੋ। ਹੁਣ ਤੁਸੀਂ ਦੇਖੋ, ਅਜੇ ਇੱਥੇ ਦੇਖੋ, ਆਹ ਦੇਖੋ ਨੇਰੀ ਠਾਲਤੀ ਆਹ ਤੁਸੀਂ ਦੇਖ ਲਓ। ਇੱਧਰ ਦੇਖੋ, ਜਿਹੜੀਆਂ ਪੱਤੀਆਂ ਸੀਗੀਆਂ ਕਮਲੀਆਂ ਕਰ ਦਿੱਤੀਆਂ, ਹਿਲਾ ਹਿਲਾ ਤੂਫਾਨ ਹੀ ਆ ਗਿਆ। ਉਹ ਦੇਖੋ ਉਧਰ, ਉਧਰ ਮਰਵਾਈ ਕਰਾਂ ਇੱਧਰ ਤੁਸੀਂ ਦੇਖ ਰਹੇ ਹੋ ਹਵਾ, ਹਵਾ ਇੱਥੋਂ ਜਾ ਰਹੀ ਹੈ, ਕਿਵੇਂ ਕੰਧ 'ਚ ਵੱਜ ਕੇ ਟੱਕਰ ਮਾਰ ਕੇ ਥੱਲੇ ਨੂੰ ਹਵਾ ਉਤਰੀ ਹੈ। ਦੋਸਤੋ, ਬਿਲਕੁਲ ਪ੍ਰੈਕਟੀਕਲ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਔਰ ਇੰਨੀ ਜ਼ਬਰਦਸਤ ਹਵਾ ਉਰੇ ਤੱਕ ਤੁਸੀਂ ਦੇਖੋ, ਸੱਤਰ ਫੁੱਟ ਹਵਾ, ਇਹਨੂੰ ਉਨਾਹਠ ਗਿਆਰਾਂ ਕੂਲਰ ਕਹਿੰਦੇ ਨੇ। ਉੱਪਰ ਦੇਖੋ ਗਰਦਾ ਗਵਾਰ ਕਰ ਰੱਖਿਆ ਹੈ, ਲੱਗਦਾ ਵੀ ਕੋਈ ਵੱਡਾ ਤੂਫਾਨ ਆ ਚੁੱਕਿਆ ਹੈ। ਔਰ ਇਹੋ ਜਿਹੇ cooler Easy Life Store Bhawanigarh, Morinda, Sirhind, Bhikhi ਤੋਂ ਤੁਹਾਨੂੰ ਮਿਲਣ ਜਾ ਰਹੇ ਨੇ। ਦੋਸਤੋ, ਫਟਾਫਟ ਪਹੁੰਚੋ। ਈਜੀ ਲਾਈਫ ਸਟੋਰ ਸਰਹੰਦ ਦੇ ਵਿੱਚ ਖੜੇ ਆ, ਤੁਸੀਂ ਦੇਖ ਰਹੇ ਹੋ ਰਾਤ ਦਾ ਸਮਾਂ ਅੱਠ ਵੱਜ ਚੁੱਕੇ ਨੇ। ਇਸ ਟਾਈਮ ਵੀ ਇਸ ਸਟੋਰ ਦੇ ਵਿੱਚੋਂ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਸਮਾਨ ਲੈ ਕੇ ਜਾ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਥੇ ਜਾ ਰਹੇ ਨੇ ਉਹ ਸਮਾਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿੱਥੇ ਲੈ ਕੇ ਜਾ ਰਹੇ ਹੋ ਸਮਾਨ?
ਬਸ ਹੀ ਲੈ ਕੇ ਚੱਲੇ ਆ ਜੀ।
ਬੱਸੀ ਜਾ ਰਹੇ ਹੋ ਤੇ ਕਸਟਮਰਾਂ ਨਾਲ ਸਾਰੀ ਗੱਲਬਾਤ ਹੋ ਗਈ?
ਹਾਂਜੀ। ਹਾਂ ਜੀ, ਸਾਰੀ ਗੱਲਬਾਤ ਹੋ ਗਈ।
ਹੁਣ ਇੰਨਾ ਰਾਤ ਦਾ ਸਮਾਂ ਹੋ ਗਿਆ, ਹੁਣ ਹੀ ਕਸਟਮਰ ਹਲੇ ਨਿਕਲ ਰਹੇ ਨੇ। ਇੱਕ ਵਾਰੀ ਤੁਸੀਂ ਨਜ਼ਰ ਮਰਵਾ ਦਿਓ ਜੀ ਸਾਰੇ ਪਿੱਛੇ, ਉੱਪਰ ਵੀ ਜਿਹੜਾ ਝੂਮਰ ਨੇ,
ਇਹਦਾ ਜੀ ਜਿੱਦਣ ਦਾ ਸ਼ੋਰੂਮ ਖੁੱਲ੍ਹਿਆ ਜੀ, ਆਇਓ ਚੱਲਦਾ ਜੀ ਕੰਮ। ਰਾਤ ਨੂੰ ਬਾਰਾਂ ਬਾਰਾਂ ਵੱਜ ਜਾਂਦੇ ਨੇ, ਸਵੇਰੇ ਫੇਰ ਅਸੀਂ ਅੱਠ ਵਜੇ ਉਰੇ ਆ ਜਾਂਦੇ ਹਾਂ ਜੀ।
ਕਿਉਂਕਿ ਗਾਹਕਾਂ ਦਾ ਹੀ ਇੱਥੇ ਫਾਇਦਾ ਬਹੁਤ ਹੋ ਰਿਹਾ
ਗਾਹਕਾਂ ਦਾ ਵੀ ਸਾਡਾ ਵੀ ਹੋ ਰਿਹਾ ਜੀ, ਸਾਡੀ ਰੋਜੀ ਰੋਟੀ ਲੱਗੀ ਹੋਈ ਆ ਤੇ ਕਸਟਮਰਾਂ ਨੂੰ ਵੀ ਬਹੁਤ ਫਾਇਦਾ ਹੋ ਰਿਹਾ ਜੀ।
ਜੀ।
ਉਹਨਾਂ ਨੂੰ ਸਸਤਾ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਲਾਓਗੇ ਵੀ ਇੱਕ ਵਾਰੀ ਆ ਕੇ?
ਮੈਂ ਉਹਨਾਂ ਮੈਂ ਉਹਨਾਂ ਨੂੰ ਇਹੀ ਸੁਨੇਹਾ ਲਾਊਂਗਾ ਜੀ, ਇੱਕ ਵਾਰੀ ਵਿਜ਼ਿਟ ਕਰੋ ਆ ਕੇ, ਚੈੱਕ ਕਰੋ ਸਮਾਨ ਸਾਰਾ ਹੀ।
ਜੀ?
ਬਾਕੀ ਉਹਦੇ ਕੂਪਨ ਮਿਲ ਰਹੇ ਨੇ ਜੀ, ਉਹਨਾਂ ਕੂਪਨਾਂ ਦਾ ਫਾਇਦਾ ਉਠਾਓ, ਲਾਭ ਉਠਾਓ ਜੀ।
ਠੀਕ ਹੈ ਜੀ, thank you so much. ਦਰਸ਼ਕੋ, ਤੁਸੀਂ ਵੀ ਇਸ ਵੀਡੀਓ ਨੂੰ ਜਿਹੜੇ ਦੇਖ ਰਹੇ ਹੋ, ਫਟਾਫਟ ਸਰਹੰਦ, ਭਵਾਨੀਗੜ੍ਹ, ਮੋਰਿੰਡਾ ਔਰ ਭੀਖੀ ਦੇ ਵਿੱਚ ਪਹੁੰਚੋ। ਦੇਖੋ ਰਾਤ ਦਾ ਹਨੇਰਾ ਹੋ ਗਿਆ, ਇੱਕ ਵਾਰੀ ਦੇਖੋ ਜਿਹੜਾ ਕੂਲਰ ਹੈ, ਏਸੀ ਹੈ, ਸੋਫੇ ਨੇ, ਗੱਦੇ ਨੇ, ਉਹ ਜਾ ਰਹੇ ਨੇ ਇੰਨੇ ਰਾਤ ਦੇ ਹਨੇਰੇ ਦੇ ਵਿੱਚ, ਕਿਉਂਕਿ ਸਮਾਨ ਦੇ ਨਾਲ ਚਾਰ ਚਾਰ ਕੂਪਨ ਮਿਲ ਰਹੇ ਨੇ। ਸੋਨੇ ਦੇ ਸਿੱਕੇ ਦਾ ਕੂਪਨ ਫ੍ਰੀ ਹੈ ਔਰ ਨਾਲ ਹੀ ਸਕੂਟਰੀ ਦਾ ਕੂਪਨ ਹੈ ਫ੍ਰੀ ਹੈ, ਮੋਟਰਸਾਈਕਲ ਦਾ ਜਿਹੜਾ ਕੂਪਨ ਹੈ ਫ੍ਰੀ ਹੈਗਾ ਔਰ ਏਅਰ ਫਰਾਇਰ ਦਾ ਜਿਹੜਾ ਕੂਪਨ ਹੈ ਫ੍ਰੀ ਹੈ। ਚਾਰ ਚਾਰ ਕੂਪਨ ਮਿਲ ਰਹੇ ਨੇ। ਬਾਕੀ ਕੋਈ ਝੂਮਰ ਲੈਣਾ, ਲਾਈਟਾਂ ਚੱਲਦੀਆਂ ਨੇ। ਇੱਕ ਵਾਰੀ ਸਾਰਾ ਸ਼ੋਰੂਮ ਦਾ ਤੁਸੀਂ ਉੱਪਰ ਦਿਖਾ ਦਿਓ ਕਿ ਇੰਨਾ ਜ਼ਬਰਦਸਤ ਜਿਹੜੀ ਲਾਈਟਿੰਗ ਹੈ ਉਹ ਹੋ ਰਹੀ ਹੈ ਸਰਹੰਦ ਸ਼ੋਰੂਮ ਦੇ ਵਿੱਚ। ਕੋਈ ਵੀ ਆਈਟਮ ਲੈਣੀ ਹੈ ਤੁਸੀਂ, ਪ੍ਰੋਡਕਟ ਲੈਣਾ, ਉਹਦੇ ਨਾਲ ਜਿਹੜੇ ਕੂਪਨ ਨੇ ਚਾਰ ਚਾਰ ਫ੍ਰੀ ਮਿਲ ਰਹੇ ਨੇ। ਫਟਾਫਟ ਪਹੁੰਚੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਫੋਲੋ ਕਰਕੇ ਸ਼ੇਅਰ ਕਰ ਦਿਓ। ਸਕਰੀਨ ਤੇ ਨੰਬਰ ਚੱਲ ਰਹੇ ਨੇ ਔਰ ਇਹਦੇ ਉੱਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਸਪੈਸ਼ਲ ਗਿਫਟ ਦਾ ਜਿਹੜਾ ਕੂਪਨ ਹੈ ਫ੍ਰੀ ਆ ਜਾਊਗਾ। ਬਾਰਾਂ ਮਹੀਨਿਆਂ 'ਚ ਗਿਫਟ ਗਾਰੰਟੀ ਨਾਲ ਨਿਕਲਣੀ ਨਿਕਲਣਾ, ਤੁਹਾਡਾ ਉਹ ਕੂਪਨ ਹੈ, ਖਾਲੀ ਨਹੀਂ ਜਾਊਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।